ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਧੂਰੇ ਸੁਪਨੇ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਇਹ ਕਹਾਣੀ ਲਖਵਿੰਦਰ ਸਿੰਘ ਸੰਧੂ ਜੀ ਵੱਲੋਂ ਲਿਖੀ ਗਈ ਹੈ। ਬਹੁਤ ਹੀ ਸੋਹਣੀ ਕਹਾਣੀ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਨਹੀਂ ਫਿਰ ਤੁਸੀਂ ਭੁੱਲ ਜਾਓਗੇ। ਬਾਅਦ ਵਿੱਚ ਕਮੈਂਟ ਕਰਕੇ ਦੱਸਣਾ ਤੁਹਾਨੂੰ ਇਹ ਕਿਸ ਤਰ੍ਹਾਂ ਲੱਗੀ। ਮਤਰੇਈ ਮਾਂ ਤੇ ਭਰਜਾਈ ਦੋਵੇਂ ਵਿਧਵਾਵਾਂ ਸਨ। ਇੱਕੋ ਜਿੰਨੀਆਂ ਦੁਖੀ ਸਨ, ਮਾਵਾਂ ਧੀਆਂ ਵਾਂਗ ਰਹਿ ਸਕਦੀਆਂ ਸਨ, ਪਰ ਜਾਇਦਾਦ ਦਾ ਲਾਲਚ ਉਹਨਾਂ ਨੂੰ ਇੱਕ ਦੂਜੀ ਦੇ ਨੇੜੇ ਨਹੀਂ ਹੋਣ ਦਿੰਦਾ ਸੀ। ਮੈਂ ਸਹੁਰਿਆਂ ਦੇ ਨਰਕ ਵਿੱਚੋਂ ਨਿਕਲ ਕੇ ਉੱਥੇ ਸਿਰ ਲੁਕਾਉਣ ਗਈ ਸੀ, ਦਿਨ ਕੱਟਣ ਗਈ ਸੀ। ਦੋਹਾਂ ਕੋਲ ਬੈਠਦੀ ਉੱਠਦੀ, ਦੋਹਾਂ ਦੀਆਂ ਗੱਲਾਂ ਸੁਣ ਲੈਂਦੀ। ਇਕੱਲੀ ਬੈਠੀ ਹੁੰਦੀ, ਬਾਪੂ ਜੀ ਤੇ ਵੀਰੇ ਨੂੰ ਯਾਦ ਕਰਕੇ ਰੋ ਲੈਂਦੀ। ਉਹ ਦੋਵੇਂ ਸਾਧਾਂ ਸੰਤਾਂ ਕੋਲ ਜਾਂਦੇ ਸਨ, ਇੱਕ ਦੂਜੀ ਨੂੰ ਬਰਬਾਦ ਕਰਨ ਲਈ ਧਾਗੇ ਤਵੀਤ ਤੋਂ ਲੈ ਕੇ ਆਉਂਦੀਆਂ ਸਨ। ਮੇਰੀ ਹਾਲਤ ਦੋ ਬੇੜੀਆਂ ਦੇ ਸਵਾਰ ਵਰਗੀ ਸੀ। ਭਰਜਾਈ ਤੋਂ ਆਗਿਆ ਲੈ ਮਾਂ ਕੋਲ ਜਾਂਦੀ। ਜੇ ਜ਼ਿਆਦਾ ਟਾਈਮ ਲਾ ਆਉਂਦੀ ਤਾਂ ਭਰਜਾਈ ਮੂੰਹ ਮੋਟਾ ਕਰ ਲੈਂਦੀ। ਜੇ ਮਾਂ ਕੋਲ ਕਈ ਦਿਨ ਨਾ ਜਾਂਦੀ ਤਾਂ ਉਹ ਮਿਹਣੇ ਦੇਣ ਲੱਗ ਜਾਂਦੀ। ਮੇਰੀ ਹਾਲਤ ਖਰਾਬ ਸੀ, ਮੈਂ ਕੀ ਕਰਾਂ ਸਮਝ ਨਹੀਂ ਆਉਂਦੀ ਸੀ। ਮਤਰੇਈ ਮਾਂ ਤਾਂ ਮੇਰੇ ਵਿਆਹ ਤੋਂ ਮਗਰੋਂ ਘਰ ਆਈ ਸੀ, ਉਸ ਉੱਤੇ ਮੈਂ ਆਪਣਾ ਕੋਈ ਅਧਿਕਾਰ ਨਹੀਂ ਸਮਝਦੀ ਸੀ, ਪਰ ਭਰਜਾਈ ਨੇ ਮੈਨੂੰ ਮਾਵਾਂ ਵਾਂਗ ਪਾਲਿਆ ਸੀ। ਉਸ ਨੂੰ ਕੋਈ ਵੀ ਗੱਲ ਮੈਂ ਖਾਸ ਅਧਿਕਾਰ ਨਾਲ ਕਹਿ ਸਕਦੀ ਸੀ। ਇੱਕ ਦਿਨ ਮੈਂ ਉਸ ਨੂੰ ਦੁਖੀ ਹੋ ਕੇ ਕਿਹਾ, ਭਾਬੀ ਜੀ, ਤੇਰਾ ਸਹਾਰਾ ਤੱਕ ਕੇ ਮੈਂ ਸਹੁਰਾ ਘਰ ਛੱਡ ਕੇ ਆਈ ਹਾਂ। ਤੇਰਾ ਘਰ ਮੈਨੂੰ ਆਪਦਾ ਘਰ, ਪੇਕਾ ਘਰ ਲੱਗਦਾ ਹੈ, ਬਾਪੂ ਜੀ ਤੇ ਵੀਰ ਜੀ ਦਾ ਘਰ ਲੱਗਦਾ ਹੈ। ਉਹਨਾਂ ਵਾਂਗ ਹੀ ਮੈਨੂੰ ਤੇਰਾ ਦਿਲੋਂ ਮੋਹ ਆਉਂਦਾ। ਮਾਂ ਤਾਂ ਮੈਂ ਦੇਖੀ ਹੀ ਨਹੀਂ, ਤੂੰ ਹੀ ਮੈਨੂੰ ਮਾਵਾਂ ਵਾਂਗ ਪਾਲਿਆ, ਧੀਆਂ ਵਾਂਗ ਮੈਨੂੰ ਡੋਲੀ ਬਿਠਾਇਆ ਸੀ। ਮੈਂ ਤੈਨੂੰ ਮਾਂ ਬਾਪ, ਭੈਣ ਭਰਾ ਸਭ ਕੁਝ ਸਮਝਦੀ ਹਾਂ। ਕੀ ਤੂੰ ਮੈਨੂੰ ਆਪਦੀ ਧੀ ਨਹੀਂ ਸਮਝਦੀ? ਇੱਕ ਵਾਰ ਕਹਿ ਦੇ ਮੈਂ ਤੇਰੀ ਕੁਝ ਨਹੀਂ ਲੱਗਦੀ, ਮੈਂ ਹੁਣੇ ਤੇਰੇ ਘਰੋਂ ਚਲੀ ਜਾਊਂਗੀ। ਮੈਂ ਕਦੇ ਸੋਚਿਆ ਹੀ ਨਹੀਂ ਮੇਰੀ ਮਾਂ ਨਹੀਂ, ਸਮਝ ਲਊਂਗੀ ਮਾਂ ਸੱਚਮੁੱਚ ਮਰ ਗਈ ਹੈ। ਮੈਂ ਤਾਂ ਗਲ ਤੱਕ ਹੰਝੂਆਂ ਨਾਲ ਭਰੀ ਪਈ ਸੀ। ਮੇਰੀਆਂ ਗੱਲਾਂ ਸੁਣ ਕੇ ਭਰਜਾਈ ਵੀ ਰੋ ਪਈ। ਉਸਨੇ ਮੈਨੂੰ ਬੁੱਕਲ ਵਿੱਚ ਲਿਆ, ਮੇਰੀਆਂ ਸਿਸਕੀਆਂ ਬੰਦ ਨਾ ਹੋਣ। ਉਹ ਕਿੰਨਾ ਚਿਰ ਮੈਨੂੰ ਗੋਦੀ ਵਿੱਚ ਲੈ ਕੇ ਬੈਠੀ ਰਹੀ, ਰੋਂਦੀ ਰਹੀ। ਅਖੀਰ ਬੋਲੀ, ਬੀਬੀ ਰੇਵ, ਬਸ ਕਰੋ, ਰੋ ਨਾ। ਇਹ ਘਰ ਮੇਰਾ ਨਹੀਂ, ਤੇਰੇ ਵੀਰ ਦਾ ਹੈ, ਬਾਪੂ ਜੀ ਦਾ ਹੈ, ਤੇਰਾ ਵੀ ਹੈ। ਮੈਂ ਤੈਨੂੰ ਧੀ ਹੀ ਸਮਝਦੀ ਹਾਂ, ਧੀ ਬਣਾ ਕੇ ਰੱਖੂੰਗੀ, ਧੀ ਬਣ ਕੇ ਰਹਿ। ਆਹ ਲਾਏ ਕੰਨਾਂ ਨੂੰ ਹੱਥ, ਮੈਂ ਨਾ ਆਪਦੇ ਮੁਕੱਦਮਿਆਂ ਵਿੱਚ ਘੜੀਸਾਂ, ਨਾ ਸਹਾਇਤਾ ਲਈ ਆਖਾਂ। ਜੰਮ ਜੰਮ ਰਹਿ ਆਪਦੇ ਵੀਰ ਦੇ ਘਰ, ਬਾਪੂ ਜੀ ਦੇ ਘਰ, ਇਹ ਤੇਰਾ ਆਪਦਾ ਘਰ ਹੈ। ਦਸ ਬਾਰਾਂ ਸਾਲ ਇਉਂ ਹੀ ਲੰਘ ਗਏ। ਗੁਰਬਖਸ਼ੀਸ਼ ਨੇ ਇੰਜੀਨੀਅਰਿੰਗ ਦੀ ਡਿਗਰੀ ਕਰ ਲਈ, ਐਸ ਡੀ ਓ ਬਣ ਗਿਆ, ਵਿਆਹ ਹੋ ਗਿਆ।
ਉਸਦੇ ਵਿਆਹ ਵਿੱਚ ਮੈਂ ਭੈਣਾਂ ਵਾਲੇ ਸਾਰੇ ਸ਼ਗਨ ਕੀਤੇ। ਦੋ ਧੀਆਂ ਪਿੱਛੋਂ ਗੁਰਬਖਸ਼ੀਸ਼ ਪੁੱਤਰ ਦਾ ਬਾਪ ਬਣ ਗਿਆ। ਖੁਸ਼ੀ ਹੋਈ ਬਾਪੂ ਜੀ ਦੀ ਬੇਲ ਵਧ ਰਹੀ ਹੈ। ਭਰਜਾਈ ਮਾਂ ਨੂੰ ਵਧਾਈ ਦੇਣ ਵੀ ਨਹੀਂ ਗਈ। ਉਹਨਾਂ ਦੋਨਾਂ ਵਿੱਚ ਜੰਗ ਪਹਿਲਾਂ ਵਾਂਗ ਹੀ ਜਾਰੀ ਸੀ। ਮਾਂ ਨੇ ਪੋਤੇ ਦੀ ਖੁਸ਼ੀ ਵਿੱਚ ਘਰ ਵਿੱਚ ਅਖੰਡ ਪਾਠ ਕਰਵਾਇਆ। ਗੁਰਬਖਸ਼ੀਸ਼ ਤੇ ਉਸਦੀ ਪਤਨੀ ਮੈਨੂੰ ਤੇ ਭਰਜਾਈ ਨੂੰ ਅਖੰਡ ਪਾਠ ਦਾ ਸੱਦਾ ਦੇਣ ਆਏ। ਉਹਨਾਂ ਨੇ ਸਾਡੇ ਪੈਰੀਂ ਹੱਥ ਲਾਏ ਤੇ ਬੜੇ ਸਤਿਕਾਰ ਨਾਲ ਕਿਹਾ, ਭਾਬੀ ਜੀ, ਦੀਦੀ ਜੀ, ਚਲੋ ਅਸੀਂ ਤੁਹਾਨੂੰ ਲੈਣ ਆਏ ਹਾਂ, ਚੱਲ ਕੇ ਕਾਕੇ ਨੂੰ ਅਸ਼ੀਰਵਾਦ ਦਿਓ। ਉਹਨਾਂ ਨੂੰ ਆਉਣ ਦਾ ਵਿਸ਼ਵਾਸ ਦਵਾ ਕੇ ਤੋਰ ਦਿੱਤਾ। ਭਰਜਾਈ ਜਾਣ ਨੂੰ ਤਿਆਰ ਨਹੀਂ ਸੀ, ਪਰ ਮੇਰੇ ਸਮਝਾਉਣ ਤੇ ਜਾਂ ਕਹਿ ਲਵੋ ਮੇਰੀ ਖੁਸ਼ੀ ਲਈ ਉਹ ਜਾਣ ਲਈ ਤਿਆਰ ਹੋ ਗਈ। ਮੈਂ ਭਰਜਾਈ ਨੂੰ ਲੈ ਕੇ ਗਈ। ਅੰਗੂਰੀ ਅਤੇ ਲਾਲੂ ਰਾਮ ਨੂੰ ਕੰਮ ਕਰਨ ਲਈ ਭੇਜਿਆ। ਭਰਜਾਈ ਨੇ ਅੰਗੂਰੀ ਨੂੰ ਪੱਕੀ ਕਰਕੇ ਤੋਰਿਆ। ਅੰਗੂਰੀ, ਰੋਟੀ ਉੱਥੇ ਮੈਨੂੰ ਤੂੰ ਹੀ ਖਵਾਉਣੀ ਐ, ਗੁਰਬਖਸ਼ੀਸ਼ ਦੀ ਮਾਂ ਦਾ ਖਿਆਲ ਰੱਖੀਂ। ਉਹ ਪੁੜੀਆਂ ਜੇਬ ਵਿੱਚ ਰੱਖਦੀ ਐ, ਮੇਰੇ ਲਈ ਖਾਣ ਪੀਣ ਦੀ ਚੀਜ਼ ਤੂੰ ਹੀ ਲੈ ਕੇ ਆਉਣੀ ਐ। ਬੀਬੀ ਜੀ, ਭੋਰਾ ਫਿਕਰ ਨਾ ਕਰੋ, ਮੈਂ ਪੂਰਾ ਖਿਆਲ ਰੱਖੂੰਗੀ, ਅੰਗੂਰੀ ਨੇ ਕਿਹਾ। ਮੈਂ ਤੇ ਭਰਜਾਈ ਤਿੰਨ ਦਿਨ ਉੱਥੇ ਜਾਂਦੀਆਂ ਰਹੀਆਂ। ਖਾਣਾ ਪੀਣਾ ਉੱਥੇ ਹੀ ਸੀ। ਅੰਗੂਰੀ ਹੀ ਸਾਡੇ ਲਈ ਖਾਣਾ ਲਿਆਉਂਦੀ। ਤਿੰਨ ਦਿਨ ਇਉਂ ਮਹਿਸੂਸ ਹੁੰਦਾ ਰਿਹਾ ਜਿਵੇਂ ਕੋਠੀ ਵਿਚਕਾਰ ਕੰਧ ਅਲੋਪ ਹੋ ਗਈ ਹੋਵੇ। ਮਾਂ ਤੇ ਭਰਜਾਈ ਹੱਸ-ਹੱਸ ਕੇ ਗੱਲਾਂ ਕਰਦੀਆਂ ਦੇਖ ਕੇ ਮਨ ਨੂੰ ਖੁਸ਼ੀ ਹੁੰਦੀ। ਸੋਚਦੀ ਸ਼ਾਇਦ ਇਹ ਕੰਧ ਸੱਚੀ ਮੁੱਚੀ ਚੁੱਕੀ ਜਾਵੇ। ਸਮਾਪਤੀ ਵਾਲੇ ਦਿਨ ਬਹੁਤ ਸਾਰੇ ਲੋਕ ਆਏ, ਬੜਾ ਇਕੱਠ ਹੋਇਆ। ਰਾਜਾ ਜੀ ਪੁਰਮ ਕਲੋਨੀ ਦੀਆਂ ਕੋਠੀਆਂ ਵਿੱਚ ਰਹਿਣ ਵਾਲੇ ਸਾਰੇ ਲੋਕ ਆਪਣੇ ਪਰਿਵਾਰਾਂ ਸਮੇਤ ਆਏ। ਹਰਪਾਲ ਵੀ ਆਪਣੇ ਮਾਂ-ਬਾਪ, ਭੈਣ-ਭਰਾਵਾਂ ਨਾਲ ਆਇਆ। ਉਸ ਨੂੰ ਮਿਲਣ ਦੀ ਬੜੀ ਇੱਛਾ ਸੀ, ਉਹ ਵੀ ਪੂਰੀ ਹੋ ਗਈ। ਉਸ ਨਾਲ ਗੱਲਾਂ ਕਰਕੇ ਮਨ ਬਹੁਤ ਖੁਸ਼ ਹੋਇਆ। ਉਸ ਨੇ ਮੇਰੀ ਸੁੱਖ ਸਾਂਦ ਪੁੱਛੀ, ਸਾਰੀ ਕਹਾਣੀ ਸੁਣਾਈ। ਉਹ ਵੀ ਅੱਖਾਂ ਭਰ ਆਇਆ। ਕਾਕੇ ਦਾ ਨਾਂ ਰੱਖਣ ਲਈ ਵਾਕ ਲਿਆ ਗਿਆ। ਪਹਿਲਾ ਅੱਖਰ ਸੱਸਾ ਆਇਆ। ਕਈ ਨਾਂ ਸੋਚੇ ਗਏ। ਅਖੀਰ ਸੁਖਦਰਸ਼ਨ ਸਭ ਨੂੰ ਪਸੰਦ ਆਇਆ। ਕਾਕੇ ਨੂੰ ਸ਼ਗਨ ਪੈਣ ਲੱਗੇ। ਮੈਂ ਤੇ ਭਰਜਾਈ ਨੇ ਸੌ ਸੌ ਰੁਪਇਆ ਸ਼ਗਨ ਪਾਇਆ। ਉਹਨਾਂ ਨੇ ਮੈਨੂੰ ਰੇਸ਼ਮੀ ਸੂਟ ਦਿੱਤਾ। ਆਏ ਮਹਿਮਾਨਾਂ ਨੂੰ ਲੰਗਰ ਛਕਾਇਆ ਗਿਆ। ਸਭ ਤੋਂ ਅਖੀਰ ਵਿੱਚ ਅੰਗੂਰੀ ਮੇਰੇ ਤੇ ਭਰਜਾਈ ਲਈ ਦੋ ਥਾਲੀਆਂ ਵਿੱਚ ਖਾਣਾ ਲੈ ਕੇ ਆਈ। ਖਾਣੇ ਪਿੱਛੋਂ ਅੰਗੂਰੀ ਹੀ ਪਿਸਤੇ ਬਦਾਮਾਂ ਵਾਲੀ ਖੀਰ ਦੋ ਪਲੇਟਾਂ ਵਿੱਚ ਪਾ ਕੇ ਲਿਆਈ। ਅਸੀਂ ਸਾਰੇ ਬਹੁਤ ਖੁਸ਼ ਸੀ। ਅਸੀਂ ਵਾਪਸ ਆਪਣੇ ਹਿੱਸੇ ਵਾਲੇ ਘਰ ਆ ਗਏ। ਦਿਨ ਦੇ ਛੁਪਾ ਨਾਲ ਭਰਜਾਈ ਨੂੰ ਉਲਟੀਆਂ ਟੱਟੀਆਂ ਲੱਗ ਗਈਆਂ। ਮਿੰਟਾਂ ਵਿੱਚ ਭਰਜਾਈ ਹੱਥਾਂ ਵਿੱਚ ਆ ਗਈ। ਹਰਪਾਲ ਨੂੰ ਬੁਲਾਇਆ। ਉਸਨੇ ਉਲਟੀਆਂ ਤਾਂ ਬੰਦ ਕਰ ਦਿੱਤੀਆਂ, ਪਰ ਟੱਟੀਆਂ ਦਾ ਕੋਈ ਬੰਨ ਸੁੱਭ ਨਹੀਂ ਸੀ। ਗਲੂਕੋਜ਼ ਲਾਇਆ।
ਗਲੂਕੋਜ਼ ਰਾਹੀਂ ਟੀਕੇ ਲਾਏ। ਮਹਿੰਗੀ ਤੋਂ ਮਹਿੰਗੀ ਦਵਾਈ ਬਾਜ਼ਾਰ ਵਿੱਚੋਂ ਮੰਗਵਾਈ। ਕਿਸੇ ਦਵਾਈ ਨੇ ਅਸਰ ਨਾ ਕੀਤਾ। ਭਰਜਾਈ ਦੇ ਅੰਦਰੋਂ ਚਰਬੀ ਦੇ ਟੁਕੜੇ ਆ ਰਹੇ ਸਨ। ਹਰਪਾਲ ਨੇ ਹਸਪਤਾਲ ਜਾਣ ਦੀ ਸਲਾਹ ਦਿੱਤੀ। ਤੁਰੰਤ ਹਸਪਤਾਲ ਪਹੁੰਚ ਗਏ। ਟੈਸਟਾਂ ਤੋਂ ਪਤਾ ਲੱਗਿਆ ਫੂਡ ਪੁਆਇਜ਼ਨ ਦਾ ਕੇਸ ਸੀ। ਸੈਂਕੜੇ ਲੋਕਾਂ ਨੇ ਉਹੀ ਖਾਣਾ ਖਾਧਾ ਸੀ। ਹੋਰ ਕਿਸੇ ਨੂੰ ਤਾਂ ਫੂਡ ਪੁਆਇਜ਼ਨ ਨਹੀਂ ਹੋਈ ਸੀ। ਮੇਰਾ ਮੱਥਾ ਠਣਕਿਆ। ਅੰਗੂਰੀ ਨੂੰ ਭਰਮਾ ਕੇ ਮਾਂ ਨੇ ਭਰਜਾਈ ਨੂੰ ਜ਼ਹਿਰ ਦੇ ਦਿੱਤਾ ਸੀ। ਸਵੇਰ ਤੱਕ ਭਰਜਾਈ ਪੂਰੀ ਹੋ ਗਈ। ਹਰਪਾਲ ਕਹੇ, ਕਤਲ ਕੇਸ ਹੈ, ਐਫ ਆਈ ਆਰ ਦਰਜ ਕਰਵਾਉਣੀ ਚਾਹੀਦੀ ਹੈ। ਮੈਂ ਮਿੰਨਤਾਂ ਕੀਤੀਆਂ, ਨਹੀਂ ਹਰਪਾਲ, ਅਜਿਹੀ ਗੱਲ ਨਹੀਂ ਕਰਨੀ, ਮਾਂ ਤੇ ਗੁਰਬਖਸ਼ੀਸ਼ ਨੂੰ ਫਾਂਸੀ ਹੋ ਜਾਊ। ਇੱਕ ਭਰਾ ਤਾਂ ਗਵਾ ਬੈਠੀ ਹਾਂ, ਦੂਜਾ ਨਾ ਗਵਾ ਲਵਾਂ। ਪੋਸਟਮਾਰਟਮ ਵੀ ਨਾ ਹੋਣ ਦਿੱਤਾ। ਡਾਕਟਰ ਦੀਆਂ ਮਿੰਨਤਾਂ ਤਰਲੇ ਕਰਕੇ ਕੁਦਰਤੀ ਮੌਤ ਹੋਈ ਦਾ ਸਰਟੀਫਿਕੇਟ ਲੈ ਕੇ ਭਰਜਾਈ ਨੂੰ ਘਰ ਲੈ ਆਈ। ਭਰਜਾਈ ਦੇ ਪੇਕੇ ਆਉਣ ਤੇ ਬਾਅਦ ਦਾਹ ਸੰਸਕਾਰ ਕਰ ਦਿੱਤਾ। ਭਰਜਾਈ ਦੇ ਭੋਗ ਪਿੱਛੇ ਫਿਰ ਇੱਕ ਵਾਰ ਦੁਨੀਆ ਸੁੰਨੀ ਹੋ ਗਈ। ਅੰਗੂਰੀ ਲਾਲੂ ਰਾਮ ਨੂੰ ਲੈ ਕੇ ਭੱਜ ਗਈ ਸੀ। ਸ਼ੱਕ ਪੱਕਾ ਹੋ ਗਿਆ ਸੀ, ਉਸ ਰਾਹੀਂ ਮਾਂ ਨੇ ਇਹ ਕਾਰਾ ਕੀਤਾ ਸੀ। ਮਾਂ ਜੇ ਜ਼ਹਿਰ ਦੇ ਕੇ ਭਰਜਾਈ ਨੂੰ ਮਾਰ ਸਕਦੀ ਸੀ ਤਾਂ ਮੈਂ ਉਸਦੀ ਕੀ ਲੱਗਦੀ ਸੀ? ਮੈਂ ਹੁਣ ਕਿੱਧਰ ਜਾਵਾਂ? ਮੇਰਾ ਨਾਲ ਤਾਂ ਉਹੀ ਗੱਲ ਹੋਈ, ਅਖੇ ਮੂਸਾ ਭੱਜਿਆ ਮੌਤ ਤੋਂ, ਮੌਤ ਅੱਗੇ ਖੜ੍ਹੀ। ਮੇਰੇ ਸਾਹਮਣੇ ਫੇਰ ਉਹੀ ਸਵਾਲ, ਮੈਂ ਕਿੱਥੇ ਜਾਵਾਂ? ਪਟਿਆਲੇ ਵਾਲਿਆਂ ਦੀ ਹਵੇਲੀ ਦੇ ਦਰਵਾਜ਼ੇ ਤਾਂ ਮੈਂ ਖੁਦ ਹੀ ਬੰਦ ਕਰ ਆਈ ਸੀ। ਇੱਥੇ ਭਰਜਾਈ ਦਾ ਆਸਰਾ ਤੱਕ ਕੇ ਆਈ ਸੀ, ਭਰਜਾਈ ਨਹੀਂ ਰਹੀ। ਹੁਣ ਕਿਸ ਦੇ ਸਹਾਰੇ ਰਹਿੰਦੀ? ਭਰਜਾਈ ਦੀ ਮੌਤ ਬਾਰੇ ਸੋਚ ਕੇ ਦਿਲ ਕੰਬ ਜਾਂਦਾ। ਮਾਂ, ਗੁਰਬਖਸ਼ੀਸ਼ ਤੇ ਉਸ ਦੀ ਪਤਨੀ ਨੇ ਬਥੇਰਾ ਕਿਹਾ ਵੀ ਇੱਥੇ ਹੀ ਰਹੋ, ਕਿਧਰੇ ਨਾ ਜਾਓ, ਪਰ ਮਨ ਦਾ ਪਰਦੇਸੀ ਹੋ ਗਿਆ ਸੀ। ਪਰਦੇਸੀ ਮਨ ਨੂੰ ਸਾਰੀ ਦੁਨੀਆ ਪਰਾਈ ਲੱਗ ਰਹੀ ਸੀ। ਹਰਪਾਲ ਆਪਣਾ ਪਤਾ ਲਿਖਵਾ ਗਿਆ ਸੀ। ਮਨ ਉਸ ਕੋਲ ਜਾਣ ਨੂੰ ਕਾਹਲਾ ਸੀ। ਮਾਂ, ਵੀਰ ਤੇ ਭਾਬੀ ਨੂੰ ਵੀ ਨਾਰਾਜ਼ ਨਹੀਂ ਕਰ ਸਕਦੀ ਸੀ। ਜਾਣ ਲੱਗੀ ਨੇ ਕਿਹਾ, ਮੈਨੂੰ ਤੁਹਾਡਾ ਹੀ ਸਹਾਰਾ ਹੈ, ਤੁਹਾਡੇ ਬਿਨਾਂ ਮੇਰਾ ਦੁਨੀਆ ਵਿੱਚ ਹੋਰ ਕੌਣ ਹੈ? ਅੰਮ੍ਰਿਤਸਰ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਮੁੜ ਕੇ ਇੱਥੇ ਹੀ ਆ ਜਾਊਂਗੀ। ਗੁਰਬਖਸ਼ੀਸ਼ ਨੇ ਮੇਰੀ ਟਿਕਟ ਬੁੱਕ ਕਰਵਾ ਦਿੱਤੀ ਸੀ। ਮੈਂ ਲਖਨਊ ਤੋਂ ਪਹਿਲੀ ਵਾਰ ਨਹੀਂ ਜਾ ਰਹੀ ਸੀ। ਵਿਆਹ ਪਿੱਛੋਂ ਬਹੁਤ ਵਾਰ ਆਈ ਸੀ ਤੇ ਗਈ ਸੀ, ਪਰ ਇਸ ਵਾਰ ਜਾਪਦਾ ਸੀ ਮੈਂ ਆਖਰੀ ਵਾਰ ਜਾ ਰਹੀ ਹਾਂ, ਮੁੜ ਕੇ ਕਦੀ ਇੱਥੇ ਨਹੀਂ ਆ ਸਕਾਂਗੀ। ਮੈਂ ਲਖਨਊ ਤੋਂ ਗੱਡੀ ਵਿੱਚ ਬੈਠ ਕੇ ਅੰਮ੍ਰਿਤਸਰ ਸਟੇਸ਼ਨ ਤੇ ਆ ਉਤਰੀ।
ਹਰਪਾਲ ਦਾ ਕਲੀਨਿਕ ਸਟੇਸ਼ਨ ਦੇ ਨੇੜੇ ਹੀ ਸੀ। ਗੱਡੀ ਉਤਰ ਕੇ ਸਿੱਧੀ ਉਹਦੇ ਕਲੀਨਿਕ ਚਲੀ ਗਈ। ਕਲੀਨਿਕ ਦੇ ਬਾਹਰ ਉਹਦੇ ਨਾਂ ਦਾ ਬੋਰਡ ਲੱਗਿਆ ਹੋਇਆ ਸੀ। ਪੜ੍ਹ ਕੇ ਤਸੱਲੀ ਹੋ ਗਈ, ਮੈਂ ਠੀਕ ਟਿਕਾਣੇ ਪਹੁੰਚ ਗਈ। ਮੈਨੂੰ ਦੇਖਣ ਸਾਰ ਉਹ ਉੱਠ ਕੇ ਖੜ੍ਹਾ ਹੋ ਗਿਆ। ਮੇਰਾ ਅਟੈਚੀ ਫੜ ਕੇ ਮੈਨੂੰ ਅੰਦਰ ਲਿਜਾ ਕੇ ਸੋਫੇ ਤੇ ਬਿਠਾਇਆ। ਮੈਨੂੰ ਬਾਥਰੂਮ ਦਿਖਾ ਕੇ ਉਸਨੇ ਛੇਤੀ-ਛੇਤੀ ਦੋ ਚਾਰ ਮਰੀਜ਼ ਭੁਗਤਾਏ ਤੇ ਫਿਰ ਆ ਕੇ ਮੇਰੇ ਕੋਲ ਸੋਫੇ ਉੱਪਰ ਬੈਠ ਗਿਆ। ਬਚਪਨ ਯਾਦ ਆ ਗਿਆ। ਨਿੱਕੀਆਂ-ਨਿੱਕੀਆਂ ਕੁਰਸੀਆਂ ਵਿੱਚ ਕਲਾਸ ਵਿੱਚ ਕੋਲ-ਕੋਲ ਬੈਠਦੇ ਸੀ। ਉਸਨੇ ਜੇਬ ਵਿੱਚੋਂ ਇੱਕ ਲਿਫਾਫਾ ਕੱਢ ਕੇ ਮੈਨੂੰ ਫੜਾ ਕੇ ਕਿਹਾ, ਦੇਵ, ਅੱਜ ਚਾਰ ਵਜੇ ਉੱਠ ਕੇ ਤੈਨੂੰ ਚਿੱਠੀ ਲਿਖੀ ਸੀ। ਕਈ ਦਿਨਾਂ ਤੋਂ ਪਤਾ ਨਹੀਂ ਕਿਉਂ ਤੂੰ ਬਹੁਤ ਯਾਦ ਆ ਰਹੀ ਸੀ। ਭਾਬੀ ਜੀ ਦੀ ਮੌਤ ਪਿੱਛੋਂ ਸੋਚਿਆ ਸੀ ਕਿਸੇ ਦਿਨ ਲਖਨਊ ਆ ਕੇ ਤੇਰੇ ਨਾਲ ਗੱਲਾਂ ਕਰਾਂਗਾ, ਪਰ ਅੱਜ ਪਲਕ ਕਰਦਿਆਂ ਕਈ ਦਿਨ ਨਿਕਲ ਗਏ। ਹਾਰ ਕੇ ਚਿੱਠੀ ਲਿਖਣੀ ਪਈ। ਦਿਲਾਂ ਨੂੰ ਦਿਲਾਂ ਦੇ ਰਾਹ ਇਸ ਨੂੰ ਤਾਂ ਆਖਦੇ ਨੇ ਪਾਲੀ। ਕਈ ਦਿਨਾਂ ਤੋਂ ਮੇਰਾ ਮਨ ਉਦਾਸ ਸੀ। ਸਾਰੀ ਦੁਨੀਆ ਵਿੱਚ ਇੱਕ ਤੂੰ ਹੀ ਆਪਣਾ ਨਜ਼ਰ ਆਉਂਦਾ ਸੀ। ਫੈਸਲਾ ਕਰ ਲਿਆ, ਹੁਣ ਬਾਕੀ ਜ਼ਿੰਦਗੀ ਅੰਮ੍ਰਿਤਸਰ ਹੀ ਰਹਿਣਾ, ਭਾਵੇਂ ਗੁਰਦੁਆਰੇ ਵਿੱਚ ਹੀ ਨਾ ਰਹਿਣਾ ਪਵੇ। ਉਸ ਨੂੰ ਮੇਰੀ ਗੁਰਦੁਆਰੇ ਵਿੱਚ ਰਹਿਣ ਵਾਲੀ ਗੱਲ ਬਹੁਤ ਬੁਰੀ ਲੱਗੀ। ਦੁਖੀ ਹੋ ਕੇ ਬੋਲਿਆ, ਦੇਵ, ਆਪਣਿਆਂ ਦਾ ਇਉਂ ਇਮਤਿਹਾਨ ਨਹੀਂ ਲਈਦਾ ਹੁੰਦਾ। ਆਪਦੇ ਪਾਲੀ ਦਾ ਘਰ ਛੱਡ ਕੇ ਤੂੰ ਗੁਰਦੁਆਰੇ ਕਿਉਂ ਰਹੇਂਗੀ? ਉਹ ਬਹੁਤ ਹੀ ਭਾਵੁਕ ਹੋ ਗਿਆ, ਅੱਖਾਂ ਵਿੱਚ ਹੰਝੂ ਆ ਗਏ। ਮੈਂ ਤਾਂ ਸੁਲੈਕੀ ਗੱਲ ਕੀਤੀ ਹੈ ਪਾਲੀ, ਤੇਰੇ ਹੀ ਸ਼ਹਿਰ ਵਿੱਚ ਮੈਂ ਗੁਰਦੁਆਰੇ ਵਿੱਚ ਕਿਵੇਂ ਰਹਿ ਸਕਦੀ ਹਾਂ? ਅਸਲ ਵਿੱਚ ਮੇਰਾ ਭਾਵ ਸੀ ਮੈਂ ਤੇਰੇ ਨੇੜੇ-ਤੇੜੇ ਰਹਿਣਾ ਚਾਹੁੰਦੀ ਹਾਂ। ਗੁਰਦੁਆਰੇ ਵਿੱਚ ਰਹਿਣ ਦਾ ਭਾਵ ਨੇੜੇ ਕਿਵੇਂ ਹੋਇਆ? ਤੂੰ ਮੇਰੇ ਕੋਲ ਮੇਰੇ ਘਰ ਕਿਉਂ ਨਹੀਂ ਰਹਿ ਸਕਦੀ? ਹਮੇਸ਼ਾ ਕਿਵੇਂ ਰਹਿ ਸਕਦੀ ਹਾਂ? ਤੇਰੀ ਪਤਨੀ ਹੈ, ਬੱਚੇ ਹਨ, ਤੇਰੀਆਂ ਸੀਮਾਵਾਂ ਹਨ। ਮੈਂ ਆਪਣੀਆਂ ਸੀਮਾਵਾਂ ਵੀ ਜਾਣਦੀ ਹਾਂ। ਤੇਰੀ ਮਿਹਰ ਦਾ ਵਿਸ਼ਵਾਸ ਹੀ ਮੇਰੇ ਲਈ ਬਹੁਤ ਵੱਡਾ ਆਸਰਾ ਹੈ। ਪਤਾ ਨਹੀਂ ਕਿੰਨਾ ਚਿਰ ਅਸੀਂ ਨਿੱਕੀਆਂ-ਨਿੱਕੀਆਂ ਗੱਲਾਂ ਕਰਦੇ ਰਹੇ। ਨੌਕਰ ਲੰਚ ਵਾਲਾ ਟਿਫਨ ਲੈ ਕੇ ਆ ਗਿਆ। ਮੈਂ ਪੁੱਛਿਆ, ਪਾਲੀ, ਲੰਚ ਟਾਈਮ ਵਿੱਚ ਘਰ ਕਿਉਂ ਨਹੀਂ ਜਾਂਦਾ? ਇੱਥੇ ਲੰਚ ਕਿਉਂ? ਉਸ ਨੇ ਲੰਮਾ ਹੌਂਕਾ ਲਿਆ ਤੇ ਬੋਲਿਆ, ਦੇਵ, ਕੁਝ ਗੱਲਾਂ ਦੱਸਣ ਵਾਲੀਆਂ ਨਹੀਂ ਹੁੰਦੀਆਂ, ਦੇਖ ਕੇ ਸਮਝਣ ਵਾਲੀਆਂ ਹੁੰਦੀਆਂ। ਘਰ ਚੱਲੂੰਗੀ, ਆਪਣੇ ਆਪ ਸਭ ਸਮਝ ਜਾਏਂਗੀ। ਹੁਣ ਉੱਠ, ਖਾਣਾ ਖਾਈਏ। ਨੌਕਰ ਨੇ ਟੇਬਲ ਉੱਪਰ ਖਾਣਾ ਲਗਾ ਦਿੱਤਾ। ਉਸਨੇ ਨੌਕਰ ਨੂੰ ਬਾਜ਼ਾਰੋਂ ਪੂਰੀਆਂ ਤੇ ਹੋਰ ਦਾਲ ਸਬਜ਼ੀ ਲਿਆਉਣ ਲਈ ਭੇਜ ਦਿੱਤਾ। ਜਾਪਦਾ ਸੀ ਉਹ ਮੇਰੇ ਨਾਲ ਬਹੁਤ ਸਾਰੀਆਂ ਗੱਲਾਂ ਕਰਨਾ ਚਾਹੁੰਦਾ ਸੀ। ਮੇਰੇ ਕੋਲ ਵੀ ਬਹੁਤ ਸਾਰੀਆਂ ਗੱਲਾਂ ਸਨ, ਪਰ ਅਸੀਂ ਚੁੱਪਚਾਪ ਬੈਠੇ ਖਾਣਾ ਖਾ ਰਹੇ ਸੀ। ਚਾਹੁੰਦੀ ਸਾਂ ਉਹ ਬਚਪਨ ਦੀ ਕੋਈ ਪੁਰਾਣੀ ਗੱਲ ਕਰੇ। ਉਸ ਨੂੰ ਪਤਾ ਨਹੀਂ ਮੇਰੀ ਭਾਵਨਾ ਦਾ ਕਿਵੇਂ ਪਤਾ ਲੱਗ ਗਿਆ। ਪੰਘਰੀ ਹੋਈ ਆਵਾਜ਼ ਵਿੱਚ ਬੋਲਿਆ, ਦੇਵ, ਤੈਨੂੰ ਯਾਦ ਹੈ ਤੂੰ ਕਦੇ ਮੈਨੂੰ ਆਪਣੇ ਹੱਥੀਂ ਰੋਟੀ ਖਵਾਇਆ ਕਰਦੀ ਸੀ, ਉਹ ਦਿਨ ਵਾਪਸ ਕਿਉਂ ਨਹੀਂ ਆ ਸਕਦੇ? ਉਸਦੇ ਹੰਝੂ ਵਗ ਪਏ। ਮੇਰੀਆਂ ਵੀ ਅੱਖਾਂ ਗਿੱਲੀਆਂ ਹੋ ਗਈਆਂ। ਮੈਂ ਹੌਂਕਾ ਲੈ ਕੇ ਕਿਹਾ, ਪਾਲੀ, ਸਮੇਂ ਦਾ ਪਹੀਆ ਪੁੱਠਾ ਨਹੀਂ ਘੁਮਾਇਆ ਜਾ ਸਕਦਾ। ਲੰਘ ਗਿਆ ਸਮਾਂ ਕਿਵੇਂ ਵਾਪਸ ਆ ਸਕਦਾ? ਕਿੰਨਾ ਪਿਆਰਾ ਸਮਾਂ ਸੀ। ਅੰਕਲ ਨੇ ਤੇਰੇ ਵਿਆਹ ਦੀ ਬਹੁਤ ਕਾਹਲੀ ਕੀਤੀ। ਤੈਨੂੰ ਪੰਜ ਸੱਤ ਜਮਾਤਾਂ ਹੋਰ ਪੜ੍ਹਾ ਦਿੰਦੇ, ਫਿਰ ਸ਼ਾਇਦ ਆਪਾਂ। ਸਿਰ ਤੇ ਮਾਂ ਨਹੀਂ ਸੀ ਪਾਲੀ, ਬਾਪੂ ਜੀ ਨੂੰ ਮੇਰੀ ਬਹੁਤ ਚਿੰਤਾ ਰਹਿੰਦੀ ਸੀ। ਵਿਆਹ ਨਾਲ ਚਿੰਤਾ ਮੁੱਕ ਗਈ? ਤੇਰੇ ਨਾਲ ਦੀਆਂ ਕੁੜੀਆਂ ਪ੍ਰੋਫੈਸਰ ਲੱਗੀਆਂ ਹੋਈਆਂ, ਇੱਕ ਦੋ ਤਾਂ ਪ੍ਰਿੰਸੀਪਲ ਵੀ ਨੇ, ਤੇ ਤੂੰ? ਮੈਂ ਦਰ-ਦਰ ਧੱਕੇ ਖਾ ਰਹੀ ਹਾਂ। ਅਸੀਂ ਖਾਣਾ ਵੀ ਖਾ ਰਹੇ ਸੀ ਤੇ ਦੁੱਖ ਸੁੱਖ ਵੀ ਫਰੋਲ ਰਹੇ ਸੀ। ਚਾਹੁੰਦੀ ਸੀ ਹਰਪਾਲ ਦੇ ਸਾਹਮਣੇ ਬਿਲਕੁਲ ਨਾ ਰੋਵਾਂ, ਪਰ ਗੱਲਾਂ ਹੀ ਅਜਿਹੀਆਂ ਹੋ ਰਹੀਆਂ ਸਨ, ਕਦੇ ਮੇਰੀਆਂ ਅੱਖਾਂ ਹੰਝੂਆਂ ਨਾਲ ਭਰ ਜਾਂਦੀਆਂ, ਕਦੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਗਣ ਲੱਗ ਪੈਂਦੇ। ਕਲੀਨਿਕ ਬੰਦ ਕਰਨ ਦਾ ਸਮਾਂ ਹੋ ਗਿਆ। ਡਰਾਈਵਰ ਗੱਡੀ ਲੈ ਕੇ ਆ ਗਿਆ। ਅਸੀਂ ਦੋਵੇਂ ਪਿਛਲੀ ਸੀਟ ਤੇ ਬੈਠ ਗਏ। ਮੈਂ ਕਦੇ ਉਹਦੀ ਪਤਨੀ ਮਨਪ੍ਰੀਤ ਅਤੇ ਬੱਚਿਆਂ ਨੂੰ ਨਹੀਂ ਮਿਲੀ ਸੀ, ਪਰ ਜਾਣਦੀ ਸੀ ਵੀ ਹਰਪਾਲ ਦੇ ਦੋ ਧੀਆਂ ਤੇ ਇੱਕ ਪੁੱਤਰ ਹੈ। ਉਸ ਦੇ ਹਰ ਬੱਚੇ ਦਾ ਨਾਂ ਵਿੱਚ ਮੇਰਾ ਅੱਧਾ ਨਾਂ ਸੀ। ਵੱਡੀ ਧੀ ਜਸਦੇਵ ਐਮ ਬੀ ਬੀ ਐਸ ਦੇ ਆਖਰੀ ਸਾਲ ਵਿੱਚ ਪੜ੍ਹਦੀ ਸੀ। ਉਸ ਤੋਂ ਛੋਟੀ ਹਰਦੇਵ ਇਸੇ ਸਾਲ ਡਾਕਟਰੀ ਦੀ ਪੜ੍ਹਾਈ ਵਿੱਚ ਦਾਖਲ ਹੋਈ ਸੀ। ਪੁੱਤਰ ਗੁਰਪਾਲ ਦਸਵੀਂ ਕਰਕੇ ਕਾਲਜ ਵਿੱਚ ਦਾਖਲ ਹੋਇਆ ਸੀ। ਉਸ ਦੀ ਪਤਨੀ ਮਨਪ੍ਰੀਤ ਭਾਵੇਂ ਦਸਵੀਂ ਹੀ ਪਾਸ ਸੀ, ਪਰ ਸੌ ਕਿੱਲਿਆਂ ਦੇ ਮਾਲਕ ਮਾਂ-ਬਾਪ ਦੀ ਇਕੱਲੀ ਸੰਤਾਨ ਸੀ। ਬੜੀ ਸ਼ਾਨਦਾਰ ਕੋਠੀ ਸੀ ਡਾਕਟਰ ਹਰਪਾਲ ਸਿੰਘ ਸੇਖੋਂ ਦੀ। ਹਰਪਾਲ ਦੇ ਪਿੱਛੇ-ਪਿੱਛੇ ਮੈਂ ਡਰਾਇੰਗ ਰੂਮ ਵਿੱਚ ਵੜੀ। ਮਨਪ੍ਰੀਤ ਮੈਨੂੰ ਵੇਖ ਕੇ ਖੜ੍ਹੀ ਹੋ ਗਈ। ਹਰਪਾਲ ਨੇ ਮੇਰੀ ਜਾਣ ਪਹਿਚਾਣ ਕਰਾਉਣ ਲਈ ਜਦ ਮੇਰਾ ਨਾਂ ਲਿਆ, ਮਨਪ੍ਰੀਤ ਹੱਸ ਪਈ ਤੇ ਬੋਲੀ, ਮੈਂ ਜਾਣਦੀ ਹਾਂ ਇਹਨਾਂ ਨੂੰ। ਆਪਾਂ ਤਾਂ ਭਾਬੀ ਜੀ ਕਦੇ ਮਿਲੇ ਨਹੀਂ। ਮੈਂ ਹੈਰਾਨ ਹੋ ਕੇ ਕਿਹਾ, ਮਿਲੇ ਕਿਉਂ ਨਹੀਂ, ਇਹਨਾਂ ਨੂੰ ਪੁੱਛੋ। ਉਹ ਪਾਲੀ ਵੱਲ ਹੱਥ ਕਰਕੇ ਕਹਿਣ ਲੱਗੀ, ਪਹਿਲੀ ਰਾਤ ਇਹਨਾਂ ਨੂੰ ਤੁਹਾਡੀਆਂ ਗੱਲਾਂ ਤੋਂ ਬਿਨਾਂ ਹੋਰ ਕੋਈ ਗੱਲ ਹੀ ਨਹੀਂ ਸੁੱਝੀ। ਸਾਰੀ ਰਾਤ ਤੁਹਾਡੀਆਂ ਗੱਲਾਂ ਨਾਲ ਹੀ ਮੇਰਾ ਮਨ ਪਰਚਾਉਂਦੇ ਰਹੇ। ਮਿਲੀਆਂ ਭਾਵੇਂ ਆਪਾਂ ਅੱਜ ਹਾਂ, ਪਰ ਮੈਂ ਤੁਹਾਨੂੰ ਕਈ ਸਾਲਾਂ ਤੋਂ ਜਾਣਦੀ ਹਾਂ। ਗੱਲ ਕਰਕੇ ਉਹ ਇਸ ਢੰਗ ਨਾਲ ਖਿੜਖਿੜਾ ਕੇ ਹੱਸੀ ਕਿ ਮੈਨੂੰ ਏਅਰ ਕੰਡੀਸ਼ਨਰ ਕਮਰੇ ਵਿੱਚ ਵੀ ਪਸੀਨਾ ਆ ਗਿਆ। ਪਾਲੀ ਨੂੰ ਮਿਲਣਾ ਸੀ, ਬਹੁਤ ਸਾਰੀਆਂ ਗੱਲਾਂ ਕਰ ਲਈਆਂ ਸਨ। ਮਨ ਹੌਲਾ ਹੋ ਗਿਆ। ਉਸ ਦੇ ਦਿਲ ਵਿੱਚ ਅਜੇ ਵੀ ਪਿਆਰ ਹੈ ਤੇ ਹਮਦਰਦੀ ਹੈ, ਜਾਣ ਕੇ ਬਹੁਤ ਵੱਡਾ ਧਰਵਾਸ ਮਿਲਿਆ। ਉਸ ਦੀਆਂ ਸੀਮਾਵਾਂ ਤਾਂ ਮੈਨੂੰ ਪਹਿਲਾਂ ਹੀ ਅਹਿਸਾਸ ਸੀ, ਫਿਰ ਵੀ ਉਸ ਦਾ ਵਸਦਾ ਰਸਦਾ ਘਰ ਸੀ, ਧੀਆਂ ਸਨ, ਪੁੱਤ ਸੀ, ਉਹਨਾਂ ਪ੍ਰਤੀ ਉਹਦੀਆਂ ਜ਼ਿੰਮੇਵਾਰੀਆਂ ਸਨ। ਮੈਂ ਤਾਂ ਇਕੱਲੀ ਜਾਨ ਦੀ ਜਾਨ ਸੀ, ਮੇਰਾ ਆਪਣਾ ਪਰਿਵਾਰ ਨਹੀਂ ਸੀ ਬਣ ਸਕਿਆ।
ਮੇਰੇ ਕਾਰਨ ਉਸ ਦਾ ਪਰਿਵਾਰ ਪਿੰਡ ਜਾਏ, ਮੈਂ ਸੋਚ ਵੀ ਨਹੀਂ ਸੀ ਸਕਦੀ। ਇੱਕਦਮ ਵਾਪਸ ਮੁੜਨਾ ਵੀ ਉਚਿਤ ਨਹੀਂ ਸੀ। ਲਖਨਊ ਤੋਂ ਲਿਆਂਦੀਆਂ ਚੀਜ਼ਾਂ ਅਟੈਚੀ ਵਿੱਚੋਂ ਕੱਢੀਆਂ, ਮਨਪ੍ਰੀਤ ਨੂੰ ਦਿੱਤੀਆਂ। ਉਸ ਨੂੰ ਸਾੜੀ ਬਹੁਤ ਪਸੰਦ ਆਈ। ਹਰਪਾਲ ਲਈ ਲਿਆਂਦੇ ਕੁੜਤੇ ਪਜਾਮਿਆਂ ਦੀ ਵੀ ਉਸਨੇ ਤਾਰੀਫ਼ ਕੀਤੀ। ਕੁਝ ਕੁ ਅਪਣੱਤ ਮਹਿਸੂਸ ਹੋਈ। ਮਨ ਵਿੱਚ ਖਿਆਲ ਆਇਆ ਆਈ ਜਾਵੇ, ਮੈਨੂੰ ਇੱਥੇ ਨਹੀਂ ਆਉਣਾ ਚਾਹੀਦਾ ਸੀ। ਮਨਪ੍ਰੀਤ ਚਾਹ ਵਾਸਤੇ ਨੌਕਰ ਨੂੰ ਕਹਿਣ ਲਈ ਰਸੋਈ ਵਿੱਚ ਗਈ। ਮੈਂ ਪਾਲੀ ਨੂੰ ਪੁੱਛਿਆ, ਤੇਰੀ ਕਲੀਨਿਕ ਵਿੱਚ ਸੁਸਾਈਡ ਨਹੀਂ ਹੁੰਦਾ? ਉਹ ਸਮਝ ਗਿਆ ਮੈਂ ਸੁਸਾਈਡ ਦੀ ਗੱਲ ਕਿਉਂ ਕਹਿ ਰਹੀ ਹਾਂ। ਬੋਲਿਆ, ਨਹੀਂ ਦੇਵ, ਅਜਿਹੀਆਂ ਗੱਲਾਂ ਨਹੀਂ ਕਰਦੀਆਂ ਹੁੰਦੀਆਂ। ਮੌਤ ਬਾਰੇ ਕਿਉਂ ਸੋਚਦੀ ਹੈ? ਜ਼ਿੰਦਗੀ ਬਾਰੇ ਸੋਚ। ਡਾਕਟਰਾਂ ਕੋਲ ਲੋਕ ਮੌਤ ਨਹੀਂ, ਜ਼ਿੰਦਗੀ ਲੈਣ ਆਉਂਦੇ ਨੇ। ਮੈਂ ਭਾਵੇਂ ਲੋਕਾਂ ਲਈ ਡਾਕਟਰ ਹਾਂ, ਪਰ ਮੈਂ ਬਿਮਾਰ ਹਾਂ। ਮੇਰੀ ਦਵਾਈ ਤੇਰੇ ਕੋਲ ਹੈ। ਮੇਰੀ ਡਾਕਟਰ ਤੂੰ ਹੈ। ਮੈਨੂੰ ਜ਼ਿੰਦਗੀ ਦੀ ਲੋੜ ਹੈ। ਇਹ ਜ਼ਿੰਦਗੀ ਸਿਰਫ ਤੂੰ ਹੀ ਦੇ ਸਕਦੀ ਹੈ। ਤੂੰ ਮੇਰਾ ਬਚਪਨ ਹੈ ਦੇਵ। ਤੂੰ ਆਪਣੇ ਆਪ ਨੂੰ ਬੇਸਹਾਰਾ ਕਿਉਂ ਸਮਝਦੀ ਹੈ? ਮੈਂ ਤੇਰੇ ਨਾਲ ਹਾਂ। ਕੀ ਤੂੰ ਬਾਕੀ ਦੀ ਜ਼ਿੰਦਗੀ ਮੇਰੇ ਲਈ ਨਹੀਂ ਜਿਉ ਸਕਦੀ? ਵਾਅਦਾ ਕਰ, ਮੁੜ ਕੇ ਸੁਸਾਈਡ ਦੀ ਗੱਲ ਨਹੀਂ ਕਰੇਂਗੀ। ਮੈਂ ਕੀ ਬੋਲਦੀ? ਬੋਲਣ ਜੋਗੀ ਗੱਲ ਤਾਂ ਉਸਨੇ ਕੋਈ ਛੱਡੀ ਨਹੀਂ ਸੀ। ਉਸ ਦੀਆਂ ਗੱਲਾਂ ਨਾਲ ਮੈਂ ਮੁੜ ਜਿਉਣ ਜੋਗੀ ਹੋ ਗਈ। ਪਰ ਮੈਂ ਫੈਸਲਾ ਕਰ ਲਿਆ ਸੀ, ਬਹੁਤੇ ਦਿਨ ਇੱਥੇ ਨਹੀਂ ਰਹਾਂਗੀ। ਗੁਰਦੀਪ ਕੌਰ ਨੇ ਦਸਵੀਂ ਦੇ ਪੇਪਰਾਂ ਦੀ ਪੂਰੀ ਤਿਆਰੀ ਕੀਤੀ ਸੀ, ਪਰ ਉਸ ਦੇ ਇਮਤਿਹਾਨ ਦੇ ਪਹਿਲੇ ਹੀ ਦਿਨ, ਜਦ ਉਸਦਾ ਅੰਗਰੇਜ਼ੀ ਦਾ ਇਮਤਿਹਾਨ ਸੀ, ਉਸ ਉੱਪਰ ਦੋਹਾਂ ਬਿਮਾਰੀਆਂ ਨੇ ਧਾਵਾ ਬੋਲ ਦਿੱਤਾ। ਸਿਰ ਤਾਂ ਪਾਟਦਾ ਹੀ ਸੀ, ਨਾਲ ਛਿੱਕਾਂ ਵੀ ਸਾਹ ਨਹੀਂ ਲੈਣ ਦਿੰਦੀਆਂ ਸਨ। ਉਹ ਭਾਵੇਂ ਪੇਪਰ ਦੇਣ ਲਈ ਬਣੇ ਸੈਂਟਰ ਵਾਲੇ ਸ਼ਹਿਰ ਵਿੱਚ ਇੱਕ ਦਿਨ ਪਹਿਲਾਂ ਹੀ ਪਹੁੰਚ ਗਈ ਸੀ, ਪਰ ਉਸ ਨੂੰ ਕੀ ਪਤਾ ਸੀ ਉਸ ਨੂੰ ਸਵੇਰੇ ਉੱਠਣ ਸਾਰ ਦੋਹੇਂ ਬਿਮਾਰੀਆਂ ਆ ਕੇ ਘੇਰ ਲੈਣਗੀਆਂ। ਜਿੰਨੀਆਂ ਗੋਲੀਆਂ ਉਸ ਕੋਲ ਸਨ, ਏਵੀਲ, ਵਾਸਕੋਗ੍ਰੇਨ, ਡਿਜ਼ਾਲਜ਼ਨ, ਹੋਰ ਪਤਾ ਨਹੀਂ ਕੀ ਕੁਝ, ਸਭ ਖਾਧੀਆਂ, ਪਰ ਕਿਸੇ ਦਾ ਕੋਈ ਅਸਰ ਨਾ ਹੋਇਆ। ਉਸ ਨੇ ਛਿੱਕਾਂ ਰੋਕਣ ਲਈ ਟੀਕਾ ਵੀ ਲਗਵਾਇਆ, ਪਰ ਛਿੱਕਾਂ ਤਾਂ ਵੱਧਦੀਆਂ ਹੀ ਜਾ ਰਹੀਆਂ ਸਨ। ਇਕੱਲਾ ਸਿਰ ਦਰਦ ਹੁੰਦਾ, ਉਹ ਸਿਰ ਉੱਪਰ ਚੁੰਨੀ ਬੰਨ੍ਹ ਕੇ ਕੋਈ ਸਖਤ ਜਿਹੀ ਗੋਲੀ ਖਾ ਕੇ ਸੈਂਟਰ ਵਿੱਚ ਜਾ ਬੈਠਦੀ, ਪਰ ਛਿੱਕਾਂ ਉਸ ਨੂੰ ਲਿਖਣ ਕਿਵੇਂ ਦੇਣਗੀਆਂ? ਛਿੱਕਾਂ ਉਸ ਨੂੰ ਬੈਠਣ ਕਿਵੇਂ ਦੇਣਗੀਆਂ? ਉਹ ਅੱਖਾਂ ਅਤੇ ਨੱਕ ਵਿੱਚੋਂ ਵਹਿੰਦਾ ਪਾਣੀ ਪੂੰਝੇਗੀ ਜਾਂ ਪਰਚਾ ਦੇਵੇਗੀ? ਫੇਰ ਜੇ ਉਸ ਨੂੰ ਉਲਟੀ ਆ ਗਈ, ਕੌਣ ਸੰਭਾਲੇਗਾ? ਗੋਲੀਆਂ ਖਾ ਕੇ, ਟੀਕਾ ਲਵਾ ਕੇ ਉਹ ਮੂੰਹ ਸਿਰ ਵਲੇਟ ਕੇ ਪਈ ਰਹੀ। ਆਪਣੀ ਬੇਬਸੀ ਤੇ ਉਸ ਨੂੰ ਰੋਣ ਆਉਂਦਾ। ਅੰਗਾਂ ਸਾਕਾਂ ਨੇ ਤਾਂ ਉਸਦਾ ਸਾਥ ਨਹੀਂ ਦਿੱਤਾ ਸੀ, ਉਹਦਾ ਸਰੀਰ ਵੀ ਉਹਦਾ ਸਾਥ ਨਹੀਂ ਦੇ ਰਿਹਾ ਸੀ। ਜਦ ਛਿੱਕਾਂ ਤੇ ਸਿਰ ਦਰਦ ਤੋਂ ਖਹਿੜਾ ਛੁੱਟਿਆ, ਇਮਤਿਹਾਨ ਦਾ ਸਮਾਂ ਖਤਮ ਹੋ ਚੁੱਕਿਆ ਸੀ।
ਪਹਿਲਾ ਪਰਚਾ ਹੀ ਜਦ ਨਹੀਂ ਦਿੱਤਾ ਗਿਆ ਸੀ, ਦੂਜਾ ਪਰਚਾ ਦੇਣ ਦਾ ਕੀ ਲਾਭ ਸੀ? ਇਮਤਿਹਾਨ ਤਾਂ ਹੁਣ ਛੇ ਮਹੀਨਿਆਂ ਪਿੱਛੋਂ ਹੀ ਦੇਣਾ ਪਵੇਗਾ। ਕੀ ਪਤਾ ਉਸ ਨਾਲ ਉਦੋਂ ਵੀ ਇਸ ਤਰ੍ਹਾਂ ਵਾਪਰ ਜਾਏ। ਬੜੀ ਉਦਾਸ ਕਿਸਮਤ ਨੂੰ ਰੋਂਦੀ ਉਹ ਵਾਪਸ ਆ ਗਈ। ਕੁਲਤਾਰ ਨੂੰ ਸੁਣ ਕੇ ਬਹੁਤ ਅਫਸੋਸ ਹੋਇਆ। ਗੁਰਦੇਵ ਦੀ ਸਾਲ ਭਰ ਦੀ ਮਿਹਨਤ ਬੇਕਾਰ ਗਈ। ਇਮਤਿਹਾਨ ਤਾਂ ਦੇਣਾ ਹੀ ਪੈਣਾ ਸੀ। ਹਿੰਮਤ ਹਾਰ ਕੇ ਬੈਠਣ ਨਾਲ ਕੁਝ ਨਹੀਂ ਬਣਨਾ ਸੀ। ਕੁਲਤਾਰ ਨੇ ਉਸ ਨੂੰ ਹੌਸਲਾ ਦਿੱਤਾ। ਕੁਲਤਾਰ ਵੱਲੋਂ ਦਿੱਤੇ ਹੌਸਲੇ ਨੇ ਉਸ ਵਿੱਚ ਨਵਾਂ ਜੋਸ਼ ਭਰ ਦਿੱਤਾ। ਉਸਨੇ ਸਤੰਬਰ ਵਿੱਚ ਹੋਣ ਵਾਲੀ ਸਪਲੀਮੈਂਟਰੀ ਪ੍ਰੀਖਿਆ ਵਿੱਚ ਬੈਠਣ ਦਾ ਫੈਸਲਾ ਕਰ ਲਿਆ। ਪਰ ਕੁਲਤਾਰ ਨੇ ਉਸ ਨੂੰ ਦੱਸਿਆ, ਸਪਲੀਮੈਂਟਰੀ ਵਿੱਚ ਬੈਠਣ ਲਈ ਉਸ ਕੋਲ ਫੇਲ ਹੋਣ ਦਾ ਕਾਰਡ ਹੋਣਾ ਚਾਹੀਦਾ ਹੈ। ਹੁਣ ਕੀ ਹੋ ਸਕਦਾ? ਗੁਰਦੇਵ ਨੇ ਪੁੱਛਿਆ। ਤੁਸੀਂ ਬਾਕੀ ਪੇਪਰ ਦੇਣ ਵੀ ਜਾਓ। ਕੱਲ੍ਹ ਨੂੰ ਅੰਗਰੇਜ਼ੀ ਦਾ ਵੀ ਪੇਪਰ ਹੈ। ਤੁਸੀਂ ਅੱਜ ਹੀ ਸ਼ਹਿਰ ਜਾਓ, ਕੁਲਤਾਰ ਨੇ ਕਿਹਾ। ਫੇਰ ਜੇ ਉਹੀ ਹਾਲ ਹੋਇਆ, ਛਿੱਕਾਂ ਤੇ ਮਾਈਗ੍ਰੇਨ? ਨਹੀਂ, ਕੁਝ ਨਹੀਂ ਹੁੰਦਾ। ਤੁਸੀਂ ਪਾਸ ਹੋਣ ਲਈ, ਨਾ ਕਿ ਫੇਲ ਹੋਣ ਲਈ ਇਮਤਿਹਾਨ ਵਿੱਚ ਬੈਠਣਾ। ਪਹਿਲਾਂ ਵਰਗਾ ਬੋਝ ਤੁਹਾਡੇ ਦਿਮਾਗ 'ਤੇ ਨਹੀਂ। ਤੁਹਾਡੀਆਂ ਦੋਨੋਂ ਬਿਮਾਰੀਆਂ ਦਿਮਾਗੀ ਤਣਾਅ ਨਾਲ ਸੰਬੰਧਿਤ ਹਨ। ਤਣਾਅ ਨਹੀਂ ਹੋਵੇਗਾ ਤਾਂ ਇਹਨਾਂ ਦਾ ਅਟੈਕ ਵੀ ਨਹੀਂ ਹੋਵੇਗਾ। ਪਰ ਮੈਨੂੰ ਡਰ ਲੱਗਦਾ, ਜਿਨ੍ਹਾਂ ਦੇ ਘਰ ਠਹਿਰੀ ਸੀ, ਕੀ ਸੋਚਣਗੇ, ਅੱਜ ਫੇਰ ਆ ਗਈ, ਦਿਮਾਗ ਖਰਾਬ ਹੈ, ਜੇ ਮੁੜਨਾ ਹੀ ਸੀ, ਕੱਲ੍ਹ ਕਿਉਂ ਗਈ ਸੀ? ਕੋਈ ਕੁਝ ਨਹੀਂ ਆਖਦਾ। ਮੇਰੇ ਦੋਸਤ ਦਾ ਘਰ ਹੈ। ਮੈਂ ਉਹਨਾਂ ਨੂੰ ਤੁਹਾਡੇ ਬਾਰੇ ਸਭ ਕੁਝ ਦੱਸਿਆ ਹੋਇਆ। ਕਹੋ ਤਾਂ ਮੈਂ ਤੁਹਾਡੇ ਨਾਲ ਚੱਲਦਾ। ਠੀਕ ਹੈ, ਤੁਸੀਂ ਮੈਨੂੰ ਛੱਡ ਕੇ ਆਓ। ਤੁਸੀਂ ਨਾਲ ਹੋਵੋਗੇ, ਮੈਨੂੰ ਹੌਸਲਾ ਹੋ ਰਹੇਗਾ। ਕੁਲਤਾਰ ਉਸ ਨੂੰ ਲੈ ਕੇ ਸ਼ਹਿਰ ਗਿਆ। ਉਹਦੇ ਦੋਸਤ ਦੇ ਸਹੁਰਿਆਂ ਦਾ ਘਰ ਸੀ। ਉਹ ਆਪਣੇ ਦੋਸਤ ਨਾਲ ਕਈ ਵਾਰ ਉੱਥੇ ਗਿਆ ਸੀ। ਜੈਨੀਆਂ ਦਾ ਪਰਿਵਾਰ ਸੀ। ਉਹ ਕੁਲਤਾਰ ਦੀ ਬਹੁਤ ਇੱਜ਼ਤ ਕਰਦੇ ਸਨ। ਕੁਲਤਾਰ ਵੱਡੀ ਰਾਤ ਤੱਕ ਉਸ ਨੂੰ ਪੜ੍ਹਾਉਂਦਾ ਰਿਹਾ। ਉਹ ਸਵੇਰੇ ਉੱਠ ਨਾ ਛਿੱਕਾਂ ਨਾ ਸਿਰ ਦਰਦ। ਉਹ ਸੈਂਟਰ ਵਿੱਚ ਪਹੁੰਚੀ। ਪਰਚਾ ਬਹੁਤ ਹੀ ਵਧੀਆ ਹੋ ਗਿਆ ਸੀ। ਉਸਨੇ ਸਾਰੇ ਪਰਚੇ ਦਿੱਤੇ। ਉਹ ਬਹੁਤ ਖੁਸ਼ ਸੀ। ਇੱਕ ਪੇਪਰ ਤੋਂ ਬਿਨਾਂ ਉਹਦੇ ਬਾਕੀ ਪੇਪਰ ਵਧੀਆ ਹੋ ਗਏ ਸਨ। ਉਸਨੇ ਅੰਗਰੇਜ਼ੀ ਦੇ ਪੇਪਰ ਦੀ ਤਿਆਰੀ ਆਰੰਭ ਕਰ ਦਿੱਤੀ। ਬੀਬੀ ਜੀ, ਹੁਣ ਤਾਂ ਤੁਸੀਂ ਦੁਹਰਾਈ ਹੀ ਕਰਨੀ ਹੈ। ਇਹ ਤਾਂ ਤੁਸੀਂ ਆਪਣੇ ਆਪ ਵੀ ਕਰ ਸਕਦੇ ਹੋ। ਜੇ ਮੈਂ ਨਾ ਆਇਆ ਕਰਾਂ ਤਾਂ? ਕੁਲਤਾਰ ਨੇ ਕਿਹਾ। ਵੀਰ ਜੀ, ਪੰਜ ਚਾਰ ਮਹੀਨਿਆਂ ਦੀ ਤਾਂ ਗੱਲ ਹੈ। ਛੁੱਟੀ ਵਿੱਚ ਤੁਸੀਂ ਪਿੰਡ ਚਲੇ ਜਾਣਾ। ਕੱਲੀ ਨਹੀਂ ਮੈਂ ਪੜ੍ਹ ਸਕਦੀ। ਬਿਮਾਰੀਆਂ ਨੇ ਮੇਰਾ ਮਗਜ਼ ਖੋਖਲਾ ਕਰ ਰੱਖਿਆ। ਸਵੇਰੇ ਯਾਦ ਕੀਤਾ ਸਬਕ ਆਥਣ ਨੂੰ ਭੁੱਲ ਜਾਂਦਾ। ਜਿੱਥੇ ਐਨੀ ਖੇਚਲ ਕੀਤੀ ਹੈ, ਉੱਥੇ ਥੋੜ੍ਹਾ ਕਸ਼ਟ ਹੋਰ ਕਰ ਲਵੋ। ਨਾਲੇ ਦੋ ਟਾਈਮ ਤੁਸੀਂ ਰੋਟੀ ਖਾਣ ਤਾਂ ਆਉਂਦੇ ਹੀ ਹੋ, ਪੰਦਰਾਂ ਵੀਹ ਮਿੰਟ ਹੋਰ ਬੈਠ ਜਾਇਆ ਕਰੋ।
ਕੁਲਤਾਰ ਕੋਲ ਇਨਕਾਰ ਕਰਨ ਦਾ ਕੋਈ ਬਹਾਨਾ ਨਹੀਂ ਸੀ। ਉਸਨੇ ਪਹਿਲਾਂ ਵਾਂਗ ਹੀ ਉਸਨੂੰ ਪੜ੍ਹਾਉਣਾ ਜਾਰੀ ਰੱਖਿਆ। ਰੋਟੀ ਵੇਲੇ ਪੜ੍ਹਾਉਣਾ ਉਸਨੂੰ ਠੀਕ ਨਾ ਜਾਪਿਆ। ਉਹ ਪਹਿਲਾਂ ਵਾਂਗ ਹੀ ਪੰਜ ਵਜੇ ਜਾਣ ਲੱਗ ਪਿਆ। ਗਰਮੀ ਦੀ ਰੁੱਤ ਸੀ, ਪਿੰਡ ਵਿੱਚ ਬਿਜਲੀ ਨਹੀਂ ਆਈ ਸੀ, ਇਸ ਲਈ ਹੱਥ ਵਾਲੀਆਂ ਪੱਖੀਆਂ ਨਾਲ ਹੀ ਕੰਮ ਚੱਲਦਾ ਸੀ। ਉਹ ਪੜ੍ਹਨ ਵੇਲੇ ਇੱਕ ਪੱਖੀ ਆਪਦੇ ਹੱਥ ਵਿੱਚ ਰੱਖਦੀ ਤੇ ਇੱਕ ਪੱਖੀ ਕੁਲਤਾਰ ਨੂੰ ਫੜਾ ਦਿੰਦੀ। ਅਗਸਤ ਦਾ ਮਹੀਨਾ ਸੀ। ਚਾਰ ਕੁ ਕਣੀਆਂ ਪੈ ਕੇ ਧੁੱਪ ਨਿਕਲੀ ਸੀ। ਧਰਤੀ ਵਿੱਚੋਂ ਗਰਮ ਹਵਾ ਨਿਕਲ ਰਹੀ ਸੀ। ਹਵਾ ਵੀ ਬੰਦ, ਹੁਮਸ ਵਿੱਚ ਸਾਹ ਘੁੱਟਦਾ ਸੀ। ਅੱਜ ਕੁਲਤਾਰ ਦਾ ਵੀ ਗਰਮੀ ਨਾਲ ਬੁਰਾ ਹਾਲ ਸੀ। ਮੁੜਕੇ ਨਾਲ ਭਿੱਜੀ ਬਨੈਣ ਦੇ ਉੱਪਰ ਉਸਨੇ ਬੁਰਸ਼ਟ ਪਾਈ ਤੇ ਉਸਨੂੰ ਪੜ੍ਹਾਉਣ ਚੱਲ ਪਿਆ। ਹਰ ਰੋਜ਼ ਵਾਂਗ ਜਦ ਉਹ ਚਿੱਕ ਚੁੱਕ ਕੇ ਕਮਰੇ ਵਿੱਚ ਵੜਿਆ ਤਾਂ ਉਹ ਆਮ ਦਿਨਾਂ ਵਾਂਗ ਹੀ ਪੜ੍ਹਨ ਲਈ ਤਿਆਰ ਬੈਠੀ ਸੀ। ਕੁਲਤਾਰ ਨੂੰ ਵੇਖ ਕੇ ਉਸਨੇ ਕਿਤਾਬ ਚੁੱਕ ਲਈ। ਬੰਦਾ ਪੜ੍ਹੇ ਕਿ ਮੁੜਕਾ ਪੂੰਝੇ, ਐਨੀ ਗਰਮੀ ਵਿੱਚ ਪੜ੍ਹਨਾ ਤਾਂ ਵੀਰ ਜੀ ਔਖਾ ਹੈ। ਪੜ੍ਹਨ ਵਾਲਾ ਹੁਣ ਕੀ ਰਹਿ ਗਿਆ, ਦੁਹਰਾਈ ਹੀ ਕਰਨੀ ਹੈ। ਐਨਾ ਹੁਮਸ, ਜਾਨ ਨਿਕਲਦੀ ਹੈ। ਚਾਰ ਕਣੀਆਂ ਕਾਹਦੀਆਂ ਪੈ ਗਈਆਂ, ਸਾਹ ਲੈਣਾ ਔਖਾ ਹੋਇਆ ਪਿਆ। ਰੱਬ ਵੀ ਕਦੇ-ਕਦੇ ਕੰਜੂਸੀ ਕਰ ਜਾਂਦਾ ਹੈ। ਜੇ ਮੀਂਹ ਪਾਉਣ ਲੱਗਿਆ ਸੀ ਤਾਂ ਜਲ ਥਲ ਕਰ ਦਿੰਦਾ, ਦੋ ਦਿਨ ਤਾਂ ਜਾਨ ਸੁਖਾਲੀ ਰਹਿੰਦੀ। ਉੱਤੋਂ ਹਵਾ ਬੰਦ ਕਰਤੀ। ਉਹ ਉੱਠ ਕੇ ਉਸਨੂੰ ਪੱਖੀ ਝੱਲਣ ਲੱਗ ਪਈ। ਤੁਸੀਂ ਬੀਬੀ ਜੀ ਰਹਿਣ ਦਿਓ, ਐਨੀ ਖੇਚਲਾ ਕਿਉਂ ਕਰਦੇ ਹੋ? ਤੁਸੀਂ ਬੈਠੋ, ਆਰਾਮ ਕਰੋ, ਕਹਿ ਕੇ ਉਸਨੇ ਗੁਰਦੀਪ ਦੇ ਹੱਥੋਂ ਪੱਖੀ ਫੜ ਲਈ। ਅੱਛਾ, ਦੱਸੋ ਕੀ ਪੀਓਗੇ, ਚਾਹ ਜਾਂ ਸ਼ਰਬਤ? ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਜੀ, ਚਾਹ ਮੈਂ ਹੁਣੇ ਪੀ ਕੇ ਆਇਆਂ। ਕੋਈ ਗੱਲ ਸਮਝਣੀ ਹੈ ਤਾਂ ਦੱਸੋ, ਨਹੀਂ ਤੁਸੀਂ ਆਰਾਮ ਕਰੋ, ਮੈਂ ਚੱਲਦਾਂ। ਉਹ ਉੱਠ ਕੇ ਖੜ੍ਹਾ ਹੋ ਗਿਆ। ਨਹੀਂ ਵੀਰੇ, ਤੁਸੀਂ ਬੈਠੋ, ਮੈਂ ਤੁਹਾਡੇ ਲਈ ਸ਼ਰਬਤ ਬਣਾਉਂਦੀ ਹਾਂ। ਅੱਜ ਹੀ ਰੂਹ ਅਫਜ਼ਾ ਦੀ ਬੋਤਲ ਮੰਗਵਾਈ ਹੈ, ਤੁਸੀਂ ਦੋ ਮਿੰਟ ਬੈਠੋ। ਉਸਨੇ ਅਲਮਾਰੀ ਵਿੱਚੋਂ ਬੋਤਲ ਕੱਢੀ, ਜੱਗ ਵਿੱਚ ਕੋਰੇ ਤੋੜੇ ਵਿੱਚੋਂ ਦੋ ਗਲਾਸ ਪਾਣੀ ਦੇ ਪਾਏ, ਚਮਚੇ ਨਾਲ ਸ਼ਰਬਤ ਘੋਲਿਆ। ਉਸਨੇ ਸ਼ੀਸ਼ੇ ਦੇ ਗਲਾਸ ਵਿੱਚ ਗੂੜ੍ਹੇ ਲਾਲ ਰੰਗ ਦਾ ਸ਼ਰਬਤ ਪਾ ਕੇ ਕੁਲਤਾਰ ਨੂੰ ਫੜਾ ਦਿੱਤਾ। ਹੱਥ ਵਿੱਚ ਸ਼ਰਬਤ ਵਾਲਾ ਜੱਗ ਫੜੀ ਉਹ ਕੁਲਤਾਰ ਕੋਲ ਖੜ੍ਹੀ ਹੋ ਗਈ। ਇੱਕੋ ਸਾਹੇ ਗਲਾਸ ਖਾਲੀ ਕਰਕੇ ਉਹ ਖੜ੍ਹਾ ਹੋ ਗਿਆ। ਗੁਰਦੀਪ ਕੌਰ ਨੇ ਇੱਕ ਵਾਰ ਫਿਰ ਗਲਾਸ ਸ਼ਰਬਤ ਨਾਲ ਭਰ ਕੇ ਕਿਹਾ, ਇੱਕ ਗਲਾਸ ਨਾਲ ਵੀਰ ਜੀ ਕੀ ਬਣਨਾ, ਐਨੀ ਤਾਂ ਗਰਮੀ ਹੈ, ਲਓ ਫੜੋ, ਇੱਕ ਹੋਰ ਪੀਓ। ਨਹੀਂ ਬੀਬੀ ਜੀ, ਹੋਰ ਨਹੀਂ, ਤੁਸੀਂ ਪੀਓ, ਮੈਂ ਚੱਲਦਾਂ। ਤੁਹਾਡੇ ਆਉਣ ਤੋਂ ਪਹਿਲਾਂ ਮੈਂ ਚਾਹ ਪੀਤੀ ਸੀ, ਜੇ ਹੁਣ ਠੰਡਾ ਸ਼ਰਬਤ ਪੀ ਲਿਆ ਫਿਰ ਛਿੱਕਾਂ ਸ਼ੁਰੂ ਹੋ ਜਾਣਗੀਆਂ। ਸ਼ਰਬਤ ਤਾਂ ਤੁਹਾਡੇ ਲਈ ਹੀ ਬਣਾਇਆ ਸੀ, ਲਓ ਫੜੋ, ਗਲਾਸ ਨਹੀਂ ਐਵੇਂ ਡੁੱਲ੍ਹਣਾ ਪਊ। ਮਜਬੂਰਨ ਉਸਨੂੰ ਗਲਾਸ ਫੜਨਾ ਪਿਆ। ਬੈਠ ਕੇ ਪੀਓ ਵੀਰ ਜੀ, ਇਉਂ ਭੱਜਣ ਵਾਲਿਆਂ ਵਾਂਗੂ ਕਿਉਂ ਖੜ੍ਹੇ ਹੋ ਗਏ? ਬੈਠੋ ਬੈਠੋ। ਉਹ ਕੁਰਸੀ ਉੱਤੇ ਬੈਠ ਗਿਆ। ਉਹ ਮੰਜੇ ਉੱਤੇ ਬੈਠ ਗਈ। ਅੱਜ ਉਹ ਆਮ ਦਿਨਾਂ ਨਾਲੋਂ ਉਲਟ ਖੁਸ਼ ਦਿਖਾਈ ਦੇ ਰਹੀ ਸੀ। ਉਹਦੇ ਚਿਹਰੇ ਤੇ ਇੱਕ ਖੁਸ਼ੀ ਸੀ। ਅੱਜ ਵੀ ਉਹ ਕੁਲਤਾਰ ਨਾਲ ਗੱਲਾਂ ਕਰਨੀਆਂ ਚਾਹੁੰਦੀ ਸੀ, ਪਰ ਜਾਪਦਾ ਸੀ ਅੱਜ ਉਸਦੇ ਮਨ ਵਿੱਚ ਕੁਝ ਵੱਖਰੀ ਕਿਸਮ ਗੱਲਾਂ ਸਨ।
ਜੇ ਉਸਨੇ ਪਹਿਲਾਂ ਵਰਗੀਆਂ ਗੱਲਾਂ ਕਰਨੀਆਂ ਹੁੰਦੀਆਂ ਤਾਂ ਉਸਨੇ ਆਉਣ ਤੋਂ ਪਹਿਲਾਂ ਹੀ ਅੱਖਾਂ ਰੋ-ਰੋ ਕੇ ਲਾਲ ਕੀਤੀਆਂ ਹੁੰਦੀਆਂ। ਅੱਜ ਉਸਦੇ ਬੁੱਲ੍ਹਾਂ ਤੇ ਹਾਸਾ ਖੇਡ ਰਿਹਾ ਸੀ। ਚਿੱਠੀ ਆਈ ਹੈ, ਉਸਨੇ ਸਰ੍ਹਾਣੇ ਹੇਠਾਂ ਇੱਕ ਲਿਫਾਫਾ ਕੱਢ ਕੇ ਕਿਹਾ। ਕਿਸ ਦੀ? ਡਾਕਟਰ ਸਾਹਿਬ ਦੀ? ਨਹੀਂ, ਪੁਸ਼ਪਾ ਦੀ ਚਿੱਠੀ ਆਈ ਹੈ ਪਾਣੀਪਤ ਤੋਂ। ਉਸਨੇ ਮਿਲਣ ਲਈ ਬੁਲਾਇਆ। ਕਮਲੀ ਨੂੰ ਇਹ ਨਹੀਂ ਪਤਾ ਇੰਨੀ ਗਰਮੀ ਵਿੱਚ ਇੰਨੀ ਦੂਰ ਆਉਣਾ ਕਿਹੜਾ ਸੁਖਾਲਾ। ਕਿੱਥੇ ਪਿਆ ਪਾਣੀਪਤ ਰੱਬ ਦੀਆਂ ਜੜ੍ਹਾਂ ਵਿੱਚ। ਸਵੇਰੇ ਚੱਲੋ ਮਸਾਂ ਦਿਨ ਛਿਪੇ ਤੱਕ ਅੱਪੜੀਦਾ। ਬਾਰਾਂ ਵਜੇ ਡਾਕੀਆ ਉਹ ਚਿੱਠੀ ਫੜਾ ਗਿਆ ਸੀ। ਕਈ ਵਾਰ ਪੜ੍ਹ ਚੁੱਕੀ ਹਾਂ। ਖੁਸ਼ੀ ਉਸ ਤੋਂ ਸਾਂਭੀ ਨਹੀਂ ਜਾ ਰਹੀ ਸੀ। ਅੱਜ ਪਹਿਲੀ ਵਾਰ ਕੁਲਤਾਰ ਨੇ ਉਸ ਨੂੰ ਖੁਸ਼ ਵੇਖਿਆ ਸੀ। ਇਹ ਪੁਸ਼ਪਾ ਕੌਣ ਹੈ ਬੀਬੀ ਜੀ? ਤੁਹਾਡੀ ਕੋਈ ਰਿਸ਼ਤੇਦਾਰ ਹੈ? ਰਿਸ਼ਤੇਦਾਰ ਸ਼ਬਦ ਸੁਣ ਕੇ ਉਹਦੇ ਚਿਹਰੇ ਤੇ ਗੁੱਸੇ ਅਤੇ ਨਫ਼ਰਤ ਦੀਆਂ ਲਕੀਰਾਂ ਉੱਭਰ ਆਈਆਂ। ਉਸਨੇ ਲੰਮਾ ਹੌਕਾ ਲਿਆ ਤੇ ਬੋਲੀ, ਪੁਸ਼ਪਾ ਮੇਰੀ ਸਹੇਲੀ ਹੈ। ਉਸ ਨਾਲ ਮੇਰਾ ਰਿਸ਼ਤਾ ਹਰਪਾਲ ਵਰਗਾ ਹੈ। ਅਜਿਹੇ ਬੰਦਿਆਂ ਆਸਰੇ ਜਿਉਣ ਨੂੰ ਜੀਅ ਕਰਦਾ। ਅਜਿਹੇ ਰਿਸ਼ਤੇ ਬੰਦੇ ਨੂੰ ਮਰਨ ਨਹੀਂ ਦਿੰਦੇ। ਪੁਸ਼ਪਾ ਕੋਲ ਵੀ ਮੈਨੂੰ ਹਰਪਾਲ ਨੇ ਹੀ ਭੇਜਿਆ ਸੀ। ਅਸਲ ਵਿੱਚ ਪੁਸ਼ਪਾ ਕੋਲ ਨਹੀਂ ਭੇਜਿਆ ਸੀ। ਉਸਨੇ ਪਾਣੀਪਤ ਆਪਣੇ ਇੱਕ ਸਮਾਜ ਸੇਵਕ ਮਿੱਤਰ ਈਸ਼ਵਰ ਪ੍ਰਸਾਦ ਕੋਲ ਚਿੱਠੀ ਦੇ ਕੇ ਭੇਜਿਆ ਸੀ। ਈਸ਼ਵਰ ਪ੍ਰਸਾਦ ਉੱਥੇ ਕੁੜੀਆਂ ਦੇ ਸਕੂਲ ਦਾ ਪ੍ਰਧਾਨ ਸੀ। ਸਕੂਲ ਦੇ ਨਾਲ-ਨਾਲ ਉਹਨਾਂ ਕੁੜੀਆਂ ਵਾਸਤੇ ਹੋਸਟਲ ਵੀ ਚਾਲੂ ਕੀਤਾ ਹੋਇਆ ਸੀ। ਉਸਨੂੰ ਹੋਸਟਲ ਵਾਸਤੇ ਸਿਆਣੀ ਉਮਰ ਦੀ ਹੋਸਟਲ ਵਾਰਡਨ ਚਾਹੀਦੀ ਸੀ। ਉੱਥੇ ਪੁਸ਼ਪਾ ਮੇਰੀ ਸਹਾਇਕ ਵਾਰਡਨ ਸੀ। ਉਹ ਮੇਰੀ ਬਹੁਤ ਹੀ ਪਿਆਰੀ ਸਹੇਲੀ ਹੈ। ਅਸੀਂ ਦੋਵੇਂ ਇੱਕ ਕਮਰੇ ਵਿੱਚ ਰਹਿੰਦੀਆਂ ਸੀ। ਉਮਰ ਵਿੱਚ ਮੈਥੋਂ ਉਹ ਦਸ ਸਾਲ ਛੋਟੀ ਸੀ। ਮੈਨੂੰ ਆਂਟੀ ਆਖਦੀ ਹੁੰਦੀ ਸੀ। ਬਹੁਤ ਪਿਆਰ ਕਰਨ ਵਾਲੀ ਕੁੜੀ ਹੈ ਪੁਸ਼ਪਾ। ਹਮੇਸ਼ਾ ਮੇਰੇ ਨਾਲ ਸੌਂਦੀ। ਉਹ ਸੌਂ ਜਾਂਦੀ, ਮੈਂ ਉੱਠ ਕੇ ਦੂਜੇ ਮੰਜੇ ਤੇ ਜਾ ਪੈਂਦੀ। ਉਸ ਨੂੰ ਜਦ ਜਾਗ ਆਉਂਦੀ, ਫਿਰ ਮੇਰੇ ਨਾਲ ਆ ਕੇ ਪੈ ਜਾਂਦੀ। ਕਈ ਵਾਰ ਮੈਂ ਔਖੀ ਹੋ ਕੇ ਝਿੜਕ ਦਿੰਦੀ, ਉਹ ਰੁੱਸ ਜਾਂਦੀ, ਖਾਣਾ ਪੀਣਾ ਬੰਦ ਕਰ ਦਿੰਦੀ। ਮੈਂ ਮਿੰਨਤਾਂ ਕਰਕੇ ਮਨਾਉਂਦੀ, ਛੇਤੀ ਹੀ ਮੰਨ ਜਾਂਦੀ। ਘੁੱਟ-ਘੁੱਟ ਕੇ ਜੱਫੀਆਂ ਪਾਉਂਦੀ, ਚੁੰਮ-ਚੁੰਮ ਕੇ ਮੇਰਾ ਮੂੰਹ ਲਾਲ ਕਰ ਦਿੰਦੀ। ਇਕੱਲੀ ਨੂੰ ਉਸਨੂੰ ਨੀਂਦ ਨਾ ਆਉਂਦੀ, ਮੈਨੂੰ ਜੱਫੀ ਪਾ ਕੇ ਸੌਂਦੀ, ਛੇਤੀ ਹੀ ਘੁਰਾੜੇ ਮਾਰਨ ਲੱਗ ਜਾਂਦੀ। ਮੈਨੂੰ ਨੀਂਦ ਨਾ ਆਉਂਦੀ। ਮਰ ਜਾਣੀ ਬਹੁਤਾ ਹੀ ਪਿਆਰ ਕਰਦੀ ਸੀ। ਜਿਸ ਦਿਨ ਉਹਦੀ ਚਿੱਠੀ ਆਉਂਦੀ ਹੈ, ਸਾਰਾ ਦਿਨ ਅੱਖਾਂ ਮੂਹਰੇ ਫਿਰਦੀ ਰਹਿੰਦੀ ਹੈ। ਕੋਈ ਕੰਮ ਕਰਨ ਨੂੰ ਜੀਅ ਨਹੀਂ ਕਰਦਾ। ਚਾਰ ਸਾਲ ਪਿੱਛੋਂ ਪ੍ਰਬੰਧਕਾਂ ਨੇ ਹੋਸਟਲ ਬੰਦ ਕਰ ਦਿੱਤਾ। ਇੱਕ ਮਹੀਨਾ ਪਹਿਲਾਂ ਹੀ ਪਤਾ ਲੱਗ ਗਿਆ ਸੀ। ਮੈਂ ਹਰਪਾਲ ਨੂੰ ਚਿੱਠੀ ਲਿਖੀ, ਹੁਣ ਕਿੱਧਰ ਜਾਵਾਂ? ਉਸਨੇ ਸਰਪੰਚ ਭਾਈ ਸਾਹਿਬ ਦਾ ਪਤਾ ਦੱਸਿਆ। ਇੱਥੇ ਇਹਨਾਂ ਨੇ ਹੋਸਟਲ ਖੋਲ੍ਹਣਾ ਸੀ। ਸਰਪੰਚ ਭਾਈ ਸਾਹਿਬ ਹਰਪਾਲ ਦੇ ਮਾਮੇ ਦਾ ਪੁੱਤ ਹੈ। ਇੱਥੇ ਹਰਪਾਲ ਦੇ ਨਾਨਕੇ ਆ। ਪਾਣੀਪਤ ਤੋਂ ਸਿੱਧਾ ਇੱਥੇ ਆ ਗਏ। ਹੁਣ ਉਹ ਹਰਪਾਲ ਲਈ ਜਿਉਂ ਰਹੀ ਸੀ, ਸ਼ਾਇਦ ਪੁਸ਼ਪਾ ਖਾਤਰ ਵੀ ਜਿਉਂ ਰਹੀ ਸੀ। ਜਿਸ ਦਿਨ ਵੀ ਉਸਨੂੰ ਇਹਨਾਂ ਦੋਹਾਂ ਵਿੱਚੋਂ ਕਿਸੇ ਦੀ ਵੀ ਚਿੱਠੀ ਆਉਂਦੀ ਸੀ, ਉਹ ਘੜੀ ਮੁੜੀ ਉਸੇ ਦੀਆਂ ਹੀ ਗੱਲਾਂ ਛੇੜ ਲੈਂਦੀ ਸੀ।
ਉਸ ਦਿਨ ਉਹਦੇ ਚਿਹਰੇ ਦੀ ਪਲਿੱਤਣ ਲਾਲੀ ਵਿੱਚ ਬਦਲ ਜਾਂਦੀ ਸੀ। ਬਾਕੀ ਕਹਾਣੀ ਕੱਲ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਣਾ ਜੀ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਧੰਨਵਾਦ।